ਹਮੇਸ਼ਾ ਪਿਆਰ ਦੀ ਗੱਲ ਕਰਦੇ ਰਹਿਣਾ। ਮੇਰੇ ਲਈ ਇਹ ਧਰਤੀ ਇੱਕ ਹੈ। ਮੇਰਾ ਬਾਬਾ ਕਹਿੰਦਾ ਇੱਕ ਓੰਕਾਰ। ਸੋ ਇਹ ਧਰਤੀ ਸਾਰੀ ਇੱਕ ਹੈ ਤੇ ਮੈਂ ਇਸ ਧਰਤੀ 'ਚੋਂ ਪੈਦਾ ਹੋਇਆ, ਇਹ ਧਰਤੀ ਦਾ ਜੀ ਆ। ਇਹ ਮਿੱਟੀ ਇਸੇ ਮਿੱਟੀ 'ਚੋਂ ਨਿਕਲੀ, ਇੱਥੇ ਹੀ ਮਿਲ ਜਾਣੀ ਹੈ ਦੁਬਾਰਾ। ਸੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਹੈ। ਕੋਈ ਚਾਹੇ ਮੇਰੇ ਤੋਂ ਸੜੇ, ਚਾਹੇ ਮੇਰੇ ਬਾਰੇ ਮੈਨੂੰ ਟਰੋਲ ਕਰੇ, ਮੈਂ ਹਮੇਸ਼ਾ ਪਿਆਰ ਦਾ ਸੰਦੇਸ਼ ਦਿੰਦਾ ਰਹੂੰਗਾ, ਦਿੰਦਾ ਰਿਹਾ। ਤੇ ਜਿਹਦੇ ਕਿਸੇ ਦੇ ਗਿੱਟੇ ਲੱਗਣੀ ਗਿੱਟੇ ਲੱਗੇ, ਗੋਡੇ ਲੱਗਣੇ ਗੋਡੇ ਲੱਗੇ। ਪੰਜਾਬੀ ਆ ਗਏ।
ਕਿ ਕਈ ਲੋਕ ਕਹਿੰਦੇ ਯਾਰ ਅਸੀਂ ਮੈਨੀਫੈਸਟ ਕਰਦੇ ਹਾਂ ਕਿ ਯਾਰ ਰੱਬਾ ਸਾਨੂੰ ਐ ਕਰਕੇ ਯਾਰ ਇਦਾਂ ਆ ਮਿਲਾ ਦੇ, ਉਹਨਾਂ ਨੂੰ ਉਹ ਚੀਜ਼ ਮਿਲ ਜਾਂਦੀ। ਮੈਂ ਤਾਂ ਆਪ ਹੈਰਾਨ ਆ, ਇਹ ਤਾਂ ਤਕੜੀ ਕੋਈ ਮੈਨੀਫੈਸਟੇਸ਼ਨ ਕਰ ਰਹੇ ਤੁਸੀਂ ਤੇ ਕੰਡ ਹੈ ਜੀ।
ਬੰਦਾ ਸਿਰਫ ਦਿਲ 'ਚ ਸੋਚ ਰੱਖੇ ਵੀ ਮੈਂ ਕੀ ਕਰਨਾ ਹੈ, ਸਿਰਫ ਸੋਚ ਰੱਖੇ, ਪ੍ਰਮਾਤਮਾ ਪੂਰੀ ਕਰ ਦਿੰਦੇ। ਸੱਚੇ ਦਿਲੋਂ ਰੱਖਣੀ ਚਾਹੀਦੀ ਹੈ ਬਸ।
ਦੇਖੋ, ਮੈਂ ਨੱਚ ਨੱਚ ਕੇ ਆਪਣੀ ਜੁੱਤੀ ਤੋੜ ਲਈ, ਤੁਸੀਂ ਹੁਣ ਮੈਨੂੰ ਨਵਾਂ ਪੇਅਰ ਲੈ ਕੇ ਦਿਓ ਪਲੀਜ਼।
ਟਿਕਟਾਂ ਨਹੀਂ ਮਿਲੀ, ਨਾ ਸਿਡਨੀ ਦੀ ਨਾ ਮੈਲਬਨ ਦੀ। ਸਾਡੇ ਯਾਰ ਨੇ ਟਿਕਟਾਂ ਜੁਗਾੜ ਕੇ ਦਿੱਤੀ ਹੈ ਦਿਲਜੀਤ ਲਈ।
We feel so happy for We feel so proud that Diljit Dosanjh can come to Brisbane, Australia, make such a difference, invite all these people and let them know about our culture.
ਇਹ ਸਾਡੀ ਬੈਸਟ ਨਾਈਟ ਸੀ ਵੀਰੇ।
ਗੋਰੇ ਕੰਮ ਤੇ ਲਾਏ ਪਏ ਆ, ਲਾਲਾ ਲਾਲਾ ਕਰਾਈ ਪਈ ਆ।
ਮੈਂ ਦੇਖਦਾ ਕਿ ਯਾਰ ਉਹ ਖੁਸ਼ ਨੇ ਇਦਾਂ, ਕਿਉਂਕਿ ਲਾਈਵ ਮਿਲ ਜਾਂਦਾ ਨਾ। ਜਦੋਂ ਫਿਲਮ ਆਉਂਦੀ ਤੁਹਾਡੀ, ਫਿਰ ਤਾਂ ਸਾਲ ਬਾਅਦ ਪਤਾ ਲੱਗਦਾ ਫਿਲਮ ਚੱਲੀ ਕਿ ਨਹੀਂ ਚੱਲੀ। ਉਹ ਗਾਣਾ ਤਾਂ 2 ਸਕਿੰਟ 'ਚ ਹੀ ਪਤਾ ਲੱਗ ਜਾਂਦਾ ਚੱਲਿਆ ਕਿ ਨਹੀਂ ਚੱਲਿਆ। ਪਰ ਮੈਂ ਇਹੀ ਦੇਖਦਾ ਨਾ ਵੀ ਯਾਰ they are happy, they are happy, they are happy.
ਲਓ ਵੀ, ਦੋ ਕੇਲੇ ਦੁੱਧ ਦੇ ਨਾਲ ਬਰਫ਼।
उस पे मेरे को चाहिए ब्लोअर्स और कन्फेटी।
वो कॉमेट में रखती हूँ।
कॉमेट क्या जी?
वो जो firework।
It's like out of body experience. You come here, you forget that you're in Australia. All you remember is ਮੈਂ ਹੂੰ ਪੰਜਾਬ। ਇਹ ਬੰਦੇ ਨੂੰ ਅਸੀਂ ਉੱਥੋਂ ਜਾਣਦੇ ਆ ਨੱਚਦੀਆਂ ਅੱਲ੍ਹੜਾਂ ਕੁਆਰੀਆਂ ਤੋਂ, ਠੀਕ ਹੈ। ਅੱਜ ਆ ਬੰਦਾ ਮੈਂ ਹੂੰ ਪੰਜਾਬ ਗਾਉਂਦਾ ਨਾ ਤੇ ਸਾਡੇ ਦਿਲ ਦੀ ਆਵਾਜ਼ ਆਉਂਦੀ ਆ, ਤੇ ਇਹਨੇ ਸਾਡਾ ਨਾਂ ਇੱਥੇ ਤੱਕ ਪਹੁੰਚਾਇਆ ਕਿ ਦੁਨੀਆ ਸਾਨੂੰ Diljit Dosanjh ਤੋਂ ਜਾਣਦੀ ਆ।
इससे बढ़िया शो हमने कभी नहीं देखा भाई।
ਕਿੰਨਾ ਸੋਹਣਾ ਪਰਫਾਰਮ ਕਰਕੇ ਗਿਆ। Like, I can't believe ਵੀ ਇੰਨੇ ਵੱਡੇ ਸਟੇਜਾਂ ਤੇ ਜਾਂਦਾ। He's coming to such big stages. He's representing Punjabi and like Punjabi culture worldwide, and I think that Diljit genuinely is such a good representative for Punjabi culture.
Punjabi ਮਾਂ ਬੋਲੀ ਤੇ ਸਾਨੂੰ ਮਾਣ ਹੈ, ਫਖਰ ਹੈ ਤੇ ਸਾਡੀ ਪੰਜਾਬੀ ਮਾਂ ਬੋਲੀ ਦਾ ਡਿਊ ਸੀ ਕਿ ਜਿਹੜੀਆਂ ਵਰਲਡ ਸਟੇਜ ਆ ਉਹਨਾਂ ਤੇ ਪੰਜਾਬੀ ਬੋਲੀ ਜਾਣੀ, ਗਾਈ ਜਾਣੀ, ਪੰਜਾਬੀ ਬਾਰੇ ਗੱਲਾਂ ਹੋਣੀਆਂ। ਇਹ ਸਾਡਾ ਡਿਊ ਸੀ, ਇਹ ਸਾਡੀ ਵਾਰੀ ਹੁਣ ਆਈ ਹੈ। ਐਨੀ ਛੇਤੀ ਤਾਂ ਨਹੀਂ ਹਟਦੇ।